ਮੈਂ ਕਿਹਾ ਹੁਣ ਗਾਹਕ ਆਏ ਲੱਗਦੇ ਆ ਆਪਣੇ ਸਮਾਨ ਨੂੰ ਦੇਖ ਕੇ ਆਏ ਲੱਗਦੇ ਆ ਬੰਦੇ। ਵੀਡੀਓ ਬਣਾ ਲਈਏ ਜੀ? ਅਸੀਂ ਕਿਹਾ ਵੀਡੀਓ ਬਣਾ ਲਈਏ ਜੀ।
ਤੇ ਬਾਈ ਇਹਦਾ ਪ੍ਰਾਈਸ ਕੌਣ ਦੱਸੂਗਾ?
ਇਹਦਾ ਜੀ ਮੈਂ ਦੱਸ ਦਿੰਦਾ ਜੀ।
ਇਹਦਾ ਪ੍ਰਾਈਸ ਬਾਈ ਜੀ ਹੈਗਾ ਸਿਰਫ ਛੇ ਸੌ ਰੁਪਿਆ ਤੇ ਇਹ ਸਾਰੀ ਸੀਐਨਸੀ ਕਢਾਈ ਹੈ ਜੀ।
ਅੱਛਾ,
ਹਾਂ, ਇਹ ਇਕੱਠਾ ਬਣਾਇਆ
ਅੱਛਾ,
ਦੇਖੋ ਜੀ,
ਮੈਜਿਕ ਟੋਕਰੀ।
ਓਕੇ।
ਵਧੀਆ ਚੀਜ਼ ਹੈ ਨਾ ਜੀ।
ਹੂੰ, ਇਹ ਟੋਕਰੀ ਬਣ ਜਾਂਦੀ ਆ ਤੇ ਉਹ ਵੀ ਹੋ ਜਾਂਦਾ ਮੈਜਿਕ।
ਹਾਂ ਜੀ, ਹਾਂ ਜੀ, ਇਹਨੂੰ ਮੈਜਿਕ ਟੋਕਰੀ ਕਹਿੰਦੇ ਆ ਜੀ। ਹਾਂ ਜੀ, ਹਾਂ
ਓਕੇ,
ਹਾਂਜੀ।
ਇੱਕ ਰੱਖ ਲਿਆ ਹੋ ਚਾਰ
ਅੱਛਾ ਅੱਛਾ, ਤੁਸੀਂ ਰੱਖ ਲਿਓ। ਆ ਵੀ ਚੀਜ਼ ਹੈ ਜੀ। ਇਹ ਸੰਦੂਕ ਹੈ ਜੀ,
ਇਹ ਸੰਦੂਕ ਉਹ ਆ ਗਈ ਹੈ ਇਹ ਵਿੱਚ ਫਿਰ।
ਇਹ ਸੰਦੂਕ ਆ ਗਈ ਪੁਰਾਣੇ ਜਿਹੜਾ ਹੈਗਾ ਸੀ ਕਲਚਰ ਆਪਣਾ।
ਬੱਲੇ ਬੱਲੇ ਬੱਲੇ, ਟਰੈਕਟਰ ਯਾਰ, ਵਾਹ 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 ਵਾਹ। ਇਹ ਤਾਂ ਜੰਮੀ,
ਚੌਰਸ ਹਜ਼ਾਰ ਰੱਖਿਆ ਕਿੰਨੇ ਦੀ?
ਗਿਆਰਾਂ ਸੌ ਦਾ ਸੀ।
ਇਹ ਤਾਂ ਕਮਾਲ ਹੀ ਕਰਤੀ ਬਾਈ ਸੋਨੇ ਯਾਰ ਟਰੈਕਟਰ ਦੀ ਤਾਂ।
ਅੱਛਾ,
ਤੇ ਬਾਈ ਜੀ ਆਹ ਆਹ ਸੁਣੋ।
ਕੀ ਦਿੱਤਾ ਜੀ ਤੁਸੀਂ? ਕਿਹੜਾ ਦਿੱਤਾ ਜੀ?
ਆ ਲਓ ਜੀ,
ਹੈ ਸਰ ਜੀ, ਕਿਹੜਾ ਲੈ ਜੀ?
ਰਿਆਤ ਕਰਤਾ ਹੁਣ ਹੋਰ।
ਚੱਲ ਦਿਖਾਇਆ ਬੜਾ ਵੀਡੀਓ ਬਣਾ। ਕਿਹੜਾ ਦਿੱਤਾ ਜੀ? ਸਰ ਇਹਨਾਂ ਚੀਜ਼ ਲਈ ਬਹੁਤ ਸੋਹਣੀ ਇਹਨਾਂ ਨੇ।
ਅੱਛਾ, ਇੱਕ ਤਾਂ
ਇਹਨਾਂ ਨੂੰ ਸੰਦੂਕ ਦਿੱਤਾ ਜੀ ਆਪਾਂ,
ਮੈਂ ਵੀ ਲੈ ਲਈ, ਮੈਨੂੰ ਐ ਲੱਗਦਾ ਇਹਨਾਂ ਨੇ ਘੱਟ ਰੇਟ ਲਾਇਆ ਜੀ ਇਹਨਾਂ ਨੇ।
ਇਹਨਾਂ ਨੇ ਬਹੁਤ ਘੱਟ ਰੇਟ ਲਾਇਆ ਜੀ।
ਅੱਛਾ,
ਮੈਨੂੰ ਲੱਗਦਾ ਜੀ ਇਹਨਾਂ ਨੇ ਘੱਟ ਰੇਟ ਲਾਇਆ ਇਹਨਾਂ ਨੇ। ਕਿੰਨਾ ਕਿੰਨਾ ਰੇਟ ਲਿਖਿਆ ਜੀ ਇਹਨੇ?
ਇਹ ਸਾਰਿਆਂ ਵਾਸਤੇ ਇੱਕੋ ਹੀ ਰੇਟ ਆ ਜੀ।
ਅੱਛਾ ਜੀ,
ਹਾਂ ਜੀ,
ਬੱਲੇ ਬੱਲੇ।
ਕਿੰਨੇ ਦਾ ਲਾਇਆ ਵੀਰ ਜੀ ਇਹ?
ਇਹ ਗਿਆਰਾਂ ਸੌ ਦਾ ਲਾਇਆ ਜੀ।
ਗਿਆਰਾਂ ਸੌ ਦਾ ਲਾਇਆ ਬਾਈ।
ਗਿਆਰਾਂ ਸੌ ਲਾਇਆ ਜੀ। ਤੁਸੀਂ ਹਜ਼ਾਰ ਰੁਪਏ ਦਿੱਤਾ ਜੀ ਤੁਸੀਂ ਉਹਨਾਂ ਨੂੰ।
ਹਾਂ ਜੀ,
ਵਾ ਕੋਈ ਨਹੀਂ, ਗਿਆਰਾਂ ਸੌ ਦੀ ਲਾਇਆ।
ਦੋ ਸੌ ਪਹਿਲਾਂ ਦੇ ਸਾਈ ਦੇ ਗਏ ਸੀ ਪਹਿਲਾਂ ਜੀ ਇਹ।
ਹੈ ਜੀ? ਅੱਛਾ, ਸਾਈ ਦੇ ਗਏ ਬਸ, ਸੌ ਰੁਪਏ ਸਾਈ ਦੇ
ਅੱਛਾ,
ਹਾਂ, ਸੌ ਰੁਪਏ।
ਗਏ ਸੀ।
ਹਾਂ, ਇਹ ਘਰੇ ਬੁੜੀਆਂ ਦਿਖਾਉਣਗੇ ਜੀ।
ਅੱਛਾ ਜੀ, ਠੀਕ ਹੈ, ਠੀਕ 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 ਹੈ। ਬਹੁਤ ਸੋਹਣੀ ਚੀਜ਼ ਹੈ ਨਾ ਜੀ।
ਬਹੁਤ ਸੋਹਣੀ ਚੀਜ਼ ਹੈ ਤਾਂ ਬਾਈ।
ਨਹੀਂ, ਮੈਨੂੰ ਐ ਲੱਗਿਆ ਨਾ, ਮੈਂ ਡਾਊਟ ਲੱਗਿਆ ਵੀ ਮਤਲਬ ਤੁਹਾਡੀ ਜਿਵੇਂ ਤੁਸੀਂ ਮੈਂ ਕਿਤੇ ਚਲਾਕੀ ਨਾ ਕਰ ਰਹੇ ਹੋ, ਮੈਂ ਤਾਂ ਕਰਕੇ ਨਾ ਮੈਨੂੰ ਲੱਗਿਆ ਹੈ ਨਾ ਸਰ।
ਨਾ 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 ਨਾ, ਸਾਰਿਆਂ ਵਾਸਤੇ ਇੱਕੋ ਹੀ ਰੇਟ ਆ ਜੀ।
ਨਾ ਇੱਕ ਰੇਟ
ਤੁਸੀਂ ਇਹਨੇ ਹਜ਼ਾਰ ਰੁਪਏ ਦਿੱਤਾ ਸੀ ਨਾ, ਇਹ ਗਿਆਰਾਂ ਸੌ ਬੋਲੇ ਤੁਸੀਂ। ਚਲੋ ਸੌ ਸੌ ਰੁਪਏ ਸਾਈ ਦਿੱਤਾ ਵੀ ਪਤਾ ਨਹੀਂ ਨਾ ਜੀ।
ਸਾਰਿਆਂ ਵਾਸਤੇ ਇੱਕੋ ਹੀ ਰੇਟ ਆ ਜੀ, ਕੋਈ ਮਰਜ਼ੀ ਚੀਜ਼ ਲਓ।
ਨਾਲੇ ਮਜ਼ਬੂਤ ਵੀ,
ਤੁਸੀਂ ਆਨਲਾਈਨ ਆਰਡਰ ਕੀਤਾ ਕਿ ਮਤਲਬ ਵੈਸੇ ਤੁਸੀਂ ਆ ਕੇ ਲੈਣ ਵਾਸਤੇ?
ਨਾ, ਪਹਿਲਾਂ ਆ ਕੇ ਗਿਆ ਮੈਂ, ਸਾਈ ਦੇ ਕੇ ਗਿਆ ਸੌ ਰੁਪਇਆ।
ਪਹਿਲਾਂ ਆ ਕੇ ਗਏ ਤੁਸੀਂ? ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ,
ਨਾਲੇ ਮਜ਼ਬੂਤੀ ਵੀ ਹੈ ਇਹਦੀ ਪੂਰੀ ਫੁੱਲ ਮਜ਼ਬੂਤੀ ਆ।
ਹਾਂ ਜੀ, ਮਜ਼ਬੂਤੀ ਦਾ ਹੈਗੀ ਜੀ, ਬਹੁਤ ਵਧੀਆ ਮਜ਼ਬੂਤੀ ਦਾ ਜੀ।
ਟਾਹਲੀ ਦਾ ਬਣਿਆ ਹੋਇਆ ਜੀ ਇਹ ਪਿਓਰ।
ਟਾਹਲੀ ਦਾ ਬਣਿਆ ਹੋਇਆ, ਬੱਲੇ ਬੱਲੇ, ਟਾਹਲੀ ਤਾਂ ਕਿਤੇ ਜਾਂਦੀ ਨਹੀਂ ਬਾਈ ਯਾਰ।
ਹਾਂ ਜੀ, ਹਾਂ ਜੀ,
ਟਾਹਲੀ ਦਾ ਸਾਰੀ ਆ ਪਿੱਤਲ ਲੱਗਿਆ ਸਾਰਾ ਹੀ ਆਹ ਨਾ ਜੀ।
ਹੂੰ,
ਸਾਰਾ ਪਿੱਤਲ ਲੱਗਿਆ ਹੈ ਜੀ, ਪੂਰੀ ਮਿਹਨਤ ਨਾਲ ਕੰਮ ਕੀਤਾ ਹੈ।
ਵੀ ਆਹ ਕਾਰੀਗਰ ਹੈ ਨਾ, ਮਿਲਦੇ ਨਹੀਂ ਆਪਾਂ ਤੋਂ ਬਣਦੇ।
ਕਾਰੀਗਰ। ਹਾਂ ਜੀ, ਮੈਂ ਤਾਂ ਆਪ।
ਹਾਂ, ਇਹ ਮੁਸਲਮਾਨ ਇਹ ਮੁਸਲਮਾਨ ਕਾਰੀਗਰਾਂ ਨੇ ਬਣਾਇਆ ਹੈ ਜੀ।
ਆਪਾਂ ਵੀ ਕਾਰੀਗਰ ਹੈ, ਮੈਂ ਦੋ ਦਿਨਾਂ ਚ ਨਹੀਂ ਬਣਾ ਸਕਦਾ ਇਹਨੂੰ, ਤਾਂ ਹੀ ਲੈ ਲਈ।
ਤੇ ਬਾਈ ਆ ਟਰੈਕਟਰ
ਇਹ ਟਰੈਕਟਰ ਹੈਗਾ ਜੀ ਦੋ ਸੌ ਸੱਤਰ ਰੁਪਈਆਂ ਦਾ।
ਓਹੋ ਸਰ ਜੀ, ਦੇਖੋ ਜੀ, ਹਨਾ ਜੀ, ਕਿੰਨੀ ਸੋਹਣੀ ਚੀਜ਼ ਹੈ ਜੀ। ਲੈ ਲੈਣੀ ਭਾਈ ਕਹਿੰਦਾ ਇੱਕ ਤਾਂ ਆਹ ਲੈ ਲਓ ਜੀ।
ਇੱਕ ਤਾਂ ਇੱਕ ਤਾਂ ਬਾਈ ਆਹ ਲੈ ਲੈਂਦੇ ਆ ਹੋਰ।
ਹਾਂ, ਆਪਣੇ ਇੱਕ ਤਾਂ ਆਹ ਲੈ ਲਓ ਜੀ।
ਹਾਂ ਜੀ, ਜੇ ਤੁਸੀਂ ਨਾਲ ਆਹ ਲਓਗੇ ਜੀ ਛੇ ਸੌ ਰੁਪਏ ਦੀ, ਤੁਹਾਨੂੰ ਆਹ ਦੋ ਸੌ ਰੁਪਏ ਦੇ ਦਾਂਗੇ।
ਅੱਛਾ, ਓਕੇ,
ਹਾਂ ਜੀ,
ਇਹਦਾ ਜੀ ਵਧੀਆ ਫਾਇਦਾ ਹੋ ਗਿਆ ਜੀ ਆਪਣਾ ਜੀ। ਤਾਂ ਬੰਦੇ ਬਹੁਤ ਵਧੀਆ ਨੇ ਨਾ ਜੀ, ਆਪਾਂ ਨੂੰ ਮਿਲ ਗਏ ਵਧੀਆ ਬੰਦੇ।
ਆਹ ਤਾਂ ਵਧੀਆ ਫਾਇਦਾ ਹੋ ਗਿਆ ਹੋਰ।
ਬੈਨੀਫਿਟ ਦਈ ਜਾਂਦੇ ਆਪਾਂ ਨੂੰ।
ਹੋਰ ਆਪਾਂ ਤਾਂ ਕਦੇ ਹੋਰ ਹੀ ਬੈਨੀਫਿਟ ਦੇਈ ਜਾਂਦਾ।
ਲਓ ਬਾਈ, ਇੱਕ ਤਾਂ ਟਰੈਕਟਰ ਇੱਕ ਤਾਂ ਟਰੈਕਟਰ ਕਰ ਦੋ, ਇੱਕ ਆ ਟੋਕ।
ਹਾਂ ਜੀ, ਆਹ ਵੀ ਲੈ ਜਾਓ ਜੀ ਨਾਲ। ਆਹ ਜੇ ਟੋਕਰੀ ਹੋ ਗਈ, ਆਹ ਵੀ ਲੈ ਜਾਓ ਜੀ, ਆਹ ਵੀ ਰਾਤ ਚਲਾ ਲਾਂਗੇ।
ਸਰ, ਤੁਹਾਡੀ ਚੀਜ਼ ਦੀ ਸਰ ਆ ਦਿਖਾਈ ਕੀ ਹੈ ਜੀ ਸਾਨੂੰ ਦੇਖੋ ਕਿੰਨੀ ਸੋਹਣੀ ਚੀਜ਼ ਆਈਟਮ ਦੇਖੋ ਜੀ।
ਇਹ ਆ ਤਿੰਨ ਚੀਜ਼ਾਂ ਤੁਹਾਨੂੰ ਜੀ ਨੌ ਸੌ ਰੁਪਇਆ ਆ ਹੋ ਗਿਆ ਜੀ, ਦੋ ਸੌ ਆ ਹੋ ਗਿਆ, ਗਿਆਰਾਂ ਸੌ, ਛੇ ਸੌ ਆ ਹੋ ਗਿਆ ਜੀ,
ਆ ਖੁੰਡੀ ਦਿਖਾ ਬਾਈ।
ਵਾਹ ਸਰ, ਦੇਖੋ ਸਰ, ਕਿਆ ਕਿੰਨੀ ਸੋਹਣੀ ਚੀਜ਼ ਹੈ ਦੇਖੋ ਜੀ।
ਸਤਾਰਾਂ ਸੌ ਰੁਪਇਆ ਹੋ ਗਿਆ ਜੀ। ਹਾਂਜੀ
ਆਪਾਂ ਲੈ ਕੇ ਚੱਲਾਂਗੇ ਸਰ ਗੱਡੀ ਚ ਰੱਖਣ ਨੂੰ ਨਾ। ਦੇਖੋ ਲਾ ਕੇ ਦੇਖੋ ਜੀ।
ਹਾਂ
ਉਹ ਵਾਹ ਸਰ, ਆਹ ਪਿੱਤਲਾ ਸਾਰਾ ਹੈ ਨਾ ਜੀ, ਪਿੱਤਲਾ ਹੀ ਹੈ ਨਾ ਇਹ।
ਇਸ ਹਾਂ ਜੀ, ਸਾਰਾ ਪਿੱਤਲ ਆ ਜੀ, ਇਹ ਸਿਰਫ ਛੇ ਸੌ ਰੁਪਏ ਜੀ।
ਅੱਛਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਇਹ ਖੁੱਲ ਜਾਂਦੇ ਜੀ ਇਹ
ਇਹ ਬਾਈ
ਵਧੀਆ ਜੀ, ਵਧੀਆ ਜੀ।
ਪੈ
ਆ ਦੱਸੋ, ਇਹਦੀ ਇਹਦੀ ਪਿੱਤ- ਖਰਾਬ ਤਾਂ ਨਹੀਂ ਹੋਣ ਵਾਲੀ ਚੀਜ਼ ਹੈ?
ਨਾ ਨਾ ਜੀ, ਇਹ ਬਰਾਸ ਆ ਜੀ ਪਿਓਰ।
ਅੱਛਾ,
ਹਾਂ ਜੀ
ਅੱਛਾ, ਬਰਾਸ ਆਈ ਮੈਂ ਜੀ, ਪਿੱਤਲ
ਬਰਾਸ
ਹਾਂ ਜੀ ਹਾਂ ਜੀ।
ਆਈ।
ਆ।
ਮੈਂ ਕਿੰਨੇ ਦੀ ਛੋਟੀ ਹੈ?
ਇਹ ਨਾ ਜੀ ਕਿਸੇ ਨੂੰ ਇਹ ਹੈਗੀ ਜੀ ਛੇ ਸੌ ਰੁਪਏ ਦੀ ਕੁੱਲ।
ਮੈਂ ਸਹੀ ਸੋਚਿਆ ਨਾ, ਮੈਂ ਕਿਤੇ ਪਿੱਤਲ ਦੀ ਛੇ ਸੌ ਰੁਪਏ ਚ।
ਨਾ ਨਾ ਜੀ, ਇਹ ਨਾ ਖੁੱਲ ਕੇ ਜੀ ਪੈਕ ਹੋ ਜਾਂਦੀ ਹੈ,
ਅੱਛਾ,
ਇਹ ਵੀ ਬਾਈ ਟਾਹਲੀ ਦੀ ਆ?
ਇਹ ਪੈਕ ਹੋ ਜਾਂਦੀ ਹੈ ਜੀ।
ਇਹ ਵੀ ਟਾਹਲੀ ਦੀ ਆ?
ਟਾਲੀ ਹੈ ਜੀ ਸਾਰੀ, ਸਾਰੀ ਟਾਲੀ ਹੈ ਇਹ।
ਅੱਛਾ
ਇਹ ਖੁੱਲਦੀ ਹੈ ਜੀ? ਇਹ ਖੁੱਲਦੀ ਕਿਵੇਂ ਬਾਈ ਜੀ, ਦੱਸਿਓ।
ਹਾਂ, ਇਹ ਗਿਫਟ ਬਣ ਜਾਂਦਾ ਜੀ ਖੁੱਲ ਕੇ, ਇਹਨੂੰ ਗਿਫਟ ਬਣਾ ਕੇ ਵੇਚ ਸਕਦੇ ਹੋ,
ਉਹ ਸਰ ਦੇਖੋ ਸਰ, ਖੇੜਾ ਜੀ, ਇਹਦਾ ਮਤਲਬ ਕਿੱਟ ਚ ਪਾ ਪਾ ਕੇ ਵੀ ਲਿਜਾ ਸਕਦੇ ਵਧੀਆ ਨਾ ਜੀ।
ਅੱਛਾ,
ਇਹਨੂੰ ਲਿਜਾ ਵੀ ਸਕਦੇ ਹੋ ਜੀ, ਕਿਸੇ ਨੂੰ ਗਿਫਟ ਕਰਨਾ ਬਜ਼ੁਰਗ ਨੂੰ, ਉਹਨੂੰ ਕਰ ਸਕਦੇ ਹੋ।
ਹਾਂ ਜੀ, ਜੇ ਮਤਲਬ ਬਾਹਰ ਆਪਾਂ ਘੁੰਮਣ ਜਾਣਾ ਹੈ ਨਾ ਜੀ, ਆਪਾਂ ਜਿਵੇਂ ਆਪਾਂ ਨੂੰ ਬਹੁਤ ਦਿੱਕਤ ਆਈ, ਉਧਰ ਗਏ ਸੀ ਆਪਾਂ ਨਾ ਕੁੱਲੂ ਮਨਾਲੀ।
ਇਹਦਾ ਕਮਾ ਇਹ ਤਾਂ ਮੇਰੇ ਇਹ ਤਾਂ ਮੇਰੇ ਬਾਪੂ ਦੇ ਕੰਮ ਵੀ ਆ ਜੂਗੀ।
ਲਓ ਜੀ, ਗਿਫਟ ਕਰੋ ਜੀ ਬਾਪੂ ਜੀ ਨੂੰ।
ਹਾਂ ਜੀ ਹਾਂ, ਜਿਵੇਂ ਆਪਾਂ ਉਧਰ ਗਏ ਸੀ। ਵਾਹ ਸਰ, ਆਹ ਤਾਂ ਵਧੀਆ ਜੀ ਹੈ ਨਾ ਜੀ,
ਵਾਹ ਵੇ, ਝੋਲੇ ਜੇ ਪੈ ਜਾ ਕਰੂਗੀ।
ਆਹ ਤਾਂ ਵਧੀਆ ਜੀ।
ਆਹ ਗਲਾਸ ਆ ਜੀ, ਇਹਦਾ ਇੱਕ ਫਾਇਦਾ ਜੀ, ਇਹ ਸ਼ੂਗਰ ਵਾਲੇ ਬੰਦਿਆਂ ਵਾਸਤੇ ਆ, ਇਹ ਸ਼ੂਗਰ ਖਤਮ ਕਰਦਾ ਜੀ, ਸ਼ੂਗਰ ਨਹੀਂ ਹੁੰਦਾ।
ਬਾਈ ਰਾਫਲ ਦਿਖਾਈ ਬਾਈ, ਮੈਨੂੰ ਬਹੁਤ ਸੋਹਣੀ ਲੱਗੀ, ਵੱਡੀ ਦਿਖਾਈ ਬਾਈ।
ਵਧੀਆ ਚੀਜ਼ ਹੈ ਜੀ।
ਹਾਂ ਬਾਈ, ਆ ਲਿਆ।
ਆ ਮੇਜ਼ ਵੀ ਵਧੀਆ ਬਾਈ, ਨਾਲੇ ਬੈਠਰ ਲਾਉਂਦੇ ਨਾਲੇ ਰੱਖਣ।
ਆਹ ਵੀ ਵਧੀਆ ਚੀਜ਼ ਹੈ ਜੀ।
ਆਹ ਵਧੀਆ ਜੀ, ਕਿਹੜਾ ਜੀ, ਕਿੰਨੀ
ਨਾਲੇ ਬੰਦਾ ਜੇ ਜ਼ਿਆਦਾ ਹੋ ਜਾਂਦਾ ਤਾਂ ਬਹਿ ਸਕਦਾ ਜੀ।
ਗੋਲੀਆਂ ਨਾਲ ਹੀ ਦਊਂਗੇ ਬਾਈ?
ਵਧੀਆ ਚੀਜ਼ ਹੈ ਨਾ ਜੀ। ਆਹ ਦੇਖੋ ਨਾ,
ਗੋਲੀਆਂ ਨਾਲ ਹੀ ਦੇਣਗੇ?
ਇਹਦੀਆਂ ਗੋ- ਗੋਲੀਆਂ ਵੀ ਦਓਗੇ?
ਆ ਇਹ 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 ਸ਼ੋਅ ਪੀਸ ਆ ਜੀ ਬਸ।
ਚੱਲਦੀ ਆ ਬਾਈ ਇਹ। ਕਿੰਨੇ ਦੀ ਹੈ ਇਹ?
ਇਹ ਹੈਗੇ ਜੀ ਕੁੱਲ ਨੌ ਸੌ ਰੁਪਏ ਜੀ।
ਸਰ, ਇਹਦਾ ਘਰੋਂ ਗੱਡੀ ਦੀ, ਇਹਦਾ ਇਹਦਾ ਮੈਂ ਲੈ ਕੇ ਜਾਣੀ ਇਹਦਾ ਹੈ ਇਹਦਾ ਲੈ ਕੇ ਜਾਣਾ, ਚਾਹੇ ਮੈਂ ਉਹ ਰੋਕੇ ਮੁੰਡੇ ਚੰਗੀ ਨਾ ਆਏ ਐ ਰਹਿ ਕਰੂ ਵਿੱਚ ਨਾਲ ਗੱਡੀ 'ਚ ਬੈਠਾ ਕਰਨਾ ਨਾਲੇ ਨਾ ਜੀ।
ਇਹ ਤਾਂ ਲੈ ਲੈਨੇ ਆ ਇਹ ਤਾਂ। ਹੋਰ
ਵਧੀਆ ਹਨਾ,
ਇਹ ਤਾਂ ਪਹਿਲਾਂ ਚੋਰ ਚੋਰ ਵਾਲੇ ਫਿਰਦੇ ਨੇ ਯਾਰ ਸਾਡੇ ਰਾਤ।
ਹਾਂ,
ਉਹ ਵੀ ਡਰਦਿਆ ਕਰਨਗੇ ਸਰ,
ਹੋਰ ਡਰਾਨ ਖਾਤਰ ਤਾਂ ਹੈਗੀ
ਇਹ ਬਸ
ਉਹ ਡਰਦਿਆ ਕਰਨਗੇ ਨਾ।
ਇਹ।
ਇੱਕ ਲੁੱਕ ਪਾਉਣ ਵਾਸਤੇ।
ਨਾਲੇ ਆਪਣੇ ਉਹ ਚ ਭਈਏ ਵਾਲੇ ਆ ਰਹੇ ਨੇ ਪੰਜਾਬ ਚ, ਨਾਲੇ ਇਹ ਭਈਆਂ ਨੂੰ ਡਰਾਨ ਖਾਤਰ ਤਾਂ ਵਧੀਆ ਇਹ।
ਹਾਂ ਜੀ ਹਾਂ ਜੀ। ਇਹ ਹਵੇਲੀ ਦੇ ਨਾ ਜੀ ਜਾ ਕੇ ਲੋਬੀ 'ਚ ਟੰਗ ਦੋ, ਪੂਰੀ ਤਕੜੀ ਇਹ ਲੁੱਕ ਪਾਊ ਜੀ।
ਹੋਰ
ਬਾਕੀ ਪੂਰੇ ਐਂ ਲੱਗਦੇ ਵੀ ਸੱਚੀ ਮਿੱਚੀ ਦੀ ਆ।
ਸਰ, ਇੱਕ ਰੇੜੀ ਜੀ ਕੀ ਆ, ਤੁਸੀਂ ਪੁੱਛ ਲਓ ਜੀ ਇਹਨਾਂ ਨੂੰ।
ਕਿਹੜੀ? ਹਾਂ,
ਆਹ ਰੇੜੀ ਜੀ,
ਹਾਂ,
ਇਹ ਦਿਖਾਉਣਾ ਜੀ, ਆ ਜਾਓ ਜੀ, ਕੈਮਰਾ ਲਿਆਓ ਜੀ ਇੱਧਰ, ਦਿਖਾਉਣਾ ਜੀ, ਆ ਜਾਓ ਜੀ, ਆ ਜਾਓ।
ਆਹ ਰੇੜੀ ਦਾ ਹਿਸਾਬ ਜੀ ਕੀ ਆ ਨੂੰ?
ਇਹ ਹੈਗੇ ਵੀਰੇ ਬੀਅਰ ਸਰਵਿਸ ਵਾਸਤੇ।
ਠੀਕ ਹੈ ਜੀ।
ਇੱਥੇ ਆਪਾਂ ਬੋਤਲਾਂ ਰੱਖ ਕੇ, ਮੰਨ ਲਓ ਇੱਥੇ ਖਾਣ ਪੀਣ ਨੂੰ ਰੱਖ ਕੇ ਤੇ ਆਪਦਾ ਮਨੋਰੰਜਨ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਇਹਨੂੰ ਖੁੱਲ ਕੇ ਆਪਾਂ ਕਿਤੇ ਵੀ ਲਿਜਾ ਸਕਦੇ ਹਾਂ।
ਓਕੇ। ਅੱਛਾ
ਅੱਛਾ, ਇਹ ਵੀ ਖੁੱਲਦੀ ਹੈ ਜੀ ਇਹ ਵੀ?
ਹਾਂ ਜੀ ਹਾਂ ਜੀ ਹਾਂ ਜੀ।
ਓਹੋ,
ਇਹ ਸਾਰੀ ਖੁੱਲਦੀ ਹੈ ਜੀ, ਸਾਰੀ ਖੁੱਲਦੀ ਹੈ ਇਹ,
ਅੱਛਾ, ਖੁੱਲ੍ਹ ਜਾਂਦੀ ਹੈ ਸਾਰੇ।
ਅੱਛਾ, ਖੁੱਲ੍ਹਦੀ ਹੈ ਜੀ ਇਹ ਵੀ। ਉਹ ਦੇਖੋ ਨਾ,
ਇਹ ਪੈਕ ਹੋ ਜਾਂਦੀ
ਓਹੋ,
ਬੜੀ ਕਲਾਕਾਰੀ ਬੰਦੇ ਲਾਈ ਹੈ ਨਾ ਜੀ।
ਤੇ ਇੱਥੋਂ ਫੜ ਕੇ ਇਹਨੂੰ ਕਿੱਧਰ ਮਰਜ਼ੀ ਲਿਜਾ ਸਕਦੇ ਹੋ ਤੁਸੀਂ।
ਹੂੰ, ਸਿਸਟਮ।
ਜੇ ਬੰਦਾ ਜ਼ਿਆਦਾ ਹੋ ਜਾਏ ਤਾਂ ਉੱਤੇ ਬਹਿ ਸਕਦਾ ਜੀ।
ਸਰ, ਇੱਕ ਗੱਲ ਹੈਗੀ ਆ ਨਾ, ਜੇ ਮੰਨ ਲਓ ਤੁਸੀਂ ਸੋਫੇ ਤੇ ਬੈਠੇ, ਮੈਨੂੰ ਕੰਮ ਪ੍ਰੋਸੈਸ ਤੁਹਾਨੂੰ ਹੈ ਨਾ, ਮੈਨੂੰ
ਹਾਂਜੀ,
ਹਾਂ, ਸੌਖਾ ਹੋ ਜਾਊਗਾ।
ਸੌਖਾ ਹੋ ਜਾਊਗਾ ਹੈ ਨਾ ਜੀ। ਗੱਲ ਇਹ ਵੀ ਠੀਕ ਹੈ।
ਬਾਕੀ
ਆਹ ਦੇਖੋ
ਕਰ ਲਈ ਜੀ ਗੱਡੀ ਮੇਰੇ ਵੀ ਪਾ ਪੁੱਛ ਲਓ ਕਿੰਨੇ ਕੁ ਦੀ ਜਾਂਦਾ, ਪੁੱਛ ਲਓ
ਆਹ ਦੇਖੋ,
ਇਹ ਕਿੰਨੇ ਦੀ ਆ ਬਾਈ ਜੀ?
ਬਾਈ ਜੀ।
ਇਹ ਜੀ ਤੁਹਾਡੇ ਵਾਸਤੇ, ਇਹ ਜੀ ਊਂ ਤਾਂ
ਦੇਖੋ, ਇੱਕ ਗੱਲ ਆ ਬਾਈ, ਡਿਸਕਾਊਂਟ ਲਾ ਕੇ ਰੇਟ ਦੱਸੀ।
ਹਾਂ, ਤੁਹਾਡੀ ਅੱਜ ਤਿੰਨ ਚਾਰ ਚੀਜ਼ਾਂ ਲੈ ਲੈਣੀਆਂ ਨੇ ਹੁਣ ਤਾਂ।
ਪੱਚੀ ਹਜ਼ਾਰ ਆ, ਤੁਹਾਡੇ ਵਾਸਤੇ ਜੀ ਇਹ ਬਾਈ ਹਜ਼ਾਰ ਰੁਪਏ ਦੀ। ਹਾਂਜੀ,
ਹੋਰ
ਬਾਈ ਹਜ਼ਾਰ ਰੁਪਏ ਦੀ ਆਹ। ਆਹ ਸ਼ੇਰ ਦੇਖੋ ਜੀ, ਕਿੰਨੇ ਕਢਾਈ ਕਰੀ ਹੈ ਨਾ
ਇਹਦੇ ਪ੍ਰਾਈਸ ਪੱਚੀ ਹਜ਼ਾਰ ਲਿਖਿਆ ਹੋਇਆ ਜੀ, ਤੁਹਾਨੂੰ ਬਾਈ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ
ਦੇਖੋ ਜੀ।
ਇਹਦਾ ਰੇਟ ਤਾਂ ਵੱਧਦਾ ਜੀ, ਇਹਦੇ ਨਾਲ ਪਿੱਤਲ ਖੁਣਿਆ ਹੋਇਆ ਵਿੱਚ ਮੁਸਲਮਾਨਾਂ ਨੇ।
ਆ ਅੱਛਾ, ਪਿੱਤਲ ਪਿੱਤਲ ਵਿੱਚ ਬਾਈ, ਆ ਲੱਕੜ ਦੇ ਵਿੱਚ ਆਹ।
ਹਾਂਜੀ, ਸਾਰਾ ਆਰਟ, ਹਾਂਜੀ ਹਾਂਜੀ, ਇਹ
ਅੱਛਾ, ਪਿੱਤਲ ਆ।
ਅੱਛਾ, ਪਿੱਤਲ ਹੀ ਮਹਿੰਗਾ ਇਹ ਇਹ
ਸਾਰਾ ਆਰਟ ਵਰਕ ਹੈ ਜੀ।
ਤਾਈਆਂ ਮਹਿੰਗਾ ਹੈ।
ਤਾਂ ਕਰਕੇ ਮੈਂ ਕਿਹਾ ਆਹ ਲਗਜ਼ਰੀ ਚੀਜ਼ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਸੋਹਣਾ ਵੀ ਲੱਗਦਾ ਵੈਸੇ ਘਰੇ ਪਿਆ ਵੀ।
ਹਾਂਜੀ ਹਾਂਜੀ ਹਾਂਜੀ।
ਆ ਵੀ ਘੈਂਟ ਆ ਯਾਰ, ਸੌ ਪੀਸ ਵਾਲੀ ਤੋਪ।
ਆਹ ਸ਼ੋਅ ਪੀਸ ਰੱਖ ਸਕਦੇ ਜੀ ਆਪਾਂ।
ਆਹ ਵੀ ਬਹੁਤ ਵਧੀਆ ਚੀਜ਼ ਹੈ ਜੀ। ਹਾਂ ਜੀ, ਹਾਂ, ਜਿਵੇਂ ਤੁਸੀਂ ਫੌਜੀ ਰਹੇ ਹੋ, ਤੁਹਾਡੇ ਵੀ ਹੁੰਦੀ ਸੀ ਨਾ ਜੀ, ਜਿਵੇਂ ਤੁਸੀਂ ਫੌਜੀ ਸੀ ਪਹਿਲਾਂ ਫੌਜ 'ਚ ਨਾ ਤੁਸੀਂ।
ਹੋਰ ਇਹ ਤਾਂ ਗੱਡੀ ਮੂਹਰੇ ਵੀ ਵਧੀਆ ਰੱਖੀ ਜਾਊਗੀ। ਹਾਂ ਹਾਂ ਹਾਂ, ਹੋਰ
ਹਾਂ,
ਆਹ ਦੇਖੋ ਜੀ, ਆਪਣੇ ਚਾਹ ਦੇ ਉੱਤੇ ਰੱਖ ਸਕਦੇ ਕੱਪਾਂ ਦੇ,
ਹਾਂ ਵੀ ਚਾਹ ਠੰਡੀ
ਸਰ ਜੀ ਆਹ ਵਧੀਆ ਜੀ,
ਤੇ ਇਹ ਡੇਢ ਸੌ ਰੁਪਏ ਦਾ ਸੈੱਟ ਆ ਜੀ ਸਾਰਾ।
ਆਹ ਆਹ ਹਾਂ, ਉਹ ਤਾਂ ਬੜੀ ਵੱਡੀ ਆ।
ਆਹ ਵਧੀਆ ਜੀ। ਮੈਨੂੰ ਐ ਦੱਸੋ, ਤੁਹਾਡੇ ਫੌਜ ਚ ਕਿਹੜੀ ਹੁੰਦੀ ਸੀ? ਆਹ ਹੁੰਦੀ ਕਿ ਛੋਟੀ ਹੁੰਦੀ ਸੀ?
ਆਹ ਵੱਡੀਆਂ ਹੁੰਦੀਆਂ ਸੀ ਫੌਜਾਂ ਹੋਰ।
ਅੱਛਾ, ਵੱਡੀਆਂ ਹੁੰਦੀ ਸੀ। ਇਹਦਾ ਫਿਰ ਹਟਾ ਦਿਓ ਕਰ ਦੇਣਾ ਜੀ ਪੂਰੀ ਨਾ ਬੰਬ।
ਇਹ ਤਾਂ ਆ ਮਹਾ ਪਾਕਿਸਤਾਨ ਤੋਂ ਹੀ ਪਾ ਜਾਂਦੀ ਸੀ, ਅਫਗਾਨਿਸਤਾਨ ਦੀਆਂ ਦੀ ਇਹਦੇ ਤੋਂ ਗੋਲਾ ਤਾਂ
ਅੱਛਾ ਜੀ,
ਠੀਕ ਹੈ ਜੀ।
ਆ ਵੀ ਉਵੇਂ ਆ ਜਿਵੇਂ ਖੁੱਲਦੀ ਹੈ ਇਹ।
ਇਹ ਟਰੇ ਆ ਜੀ, ਬਸ ਇਹ ਟਰੇ ਆ ਜੀ, ਸਿੰਪਲ।
ਅੱਛਾ ਟਰੇ ਆ ਜੀ। ਅੱਛਾ ਉਹ ਠੀਕ ਹੈ ਜੀ।
ਇਹ ਸਿੰਪਲ ਟਰੇ ਆ ਜੀ।
ਆਹ ਗਲਾਸ ਧਰ ਕੇ ਜੀ ਆਏ ਆ ਜੀ, ਇਹ ਆਏ ਆ ਇਹ।
ਹਾਂ ਜੀ ਹਾਂ।
ਆ ਮੇਲਾ ਜਿਹਾ ਕਿਵੇਂ ਲਾ ਰੱਖਿਆ ਓਏ?
ਠੀਕ ਹੈ ਜੀ।
ਇਹ ਬਾਈ ਸਸਤਾ ਕੰਮ ਆ, ਵਧੀਆ।
ਇਹ ਤੁਹਾਨੂੰ ਆ ਚਾਰ ਗਲਾਸ ਜੀ।
ਪਿਓਰ ਟਾਲੀ ਦੀ ਲੱਕੜ ਦੀਆਂ ਬਣੀਆਂ ਹੋਈਆਂ ਸਸਤੀਆਂ ਤੇ ਵਧੀਆ ਚੀਜ਼ਾਂ ਮਿਲਦੀਆਂ ਨੇ ਵੀਰੇ।
ਤੇ ਬੋ ਤੇ ਵੀਰੇ ਇੱਕ ਆਹ ਦਿਖਾਓ ਆਪਾਂ ਨੂੰ, ਆਹ ਆਹ ਪੋਰਟ ਦਿਖਾਓ।
ਆਹ ਦਿਖਾਓ ਬਾਈ ਪੌਟ। ਠੀਕ ਹੈ ਜੀ, ਹਾਂਜੀ, ਪੌਟ ਰੱਖਣ ਵਾਸਤੇ ਕਾਰਨਰ ਚ ਨਾ ਜੀ,
ਹੂੰ
ਬਾਈ ਚੱਲਦੀ ਵੀ ਏ।
ਕਾਰਨਰ ਰੱਖਣ ਵਾਸਤੇ।
ਆ ਬੜੀ ਘੈਂਟ ਚੀਜ਼ ਓਏ।
ਵੀਰੇ, ਆ ਗਲਾਸ ਜੇ ਦਾ ਫਾਇਦਾ ਵੀ ਹੈ ਕੋਈ?
ਹਾਂ ਜੀ ਹਾਂ, ਇਹਦਾ ਸ਼ੂਗਰ ਨਹੀਂ ਹੁੰਦਾ ਜੀ।
ਬਾਈ ਹੈਲੋ, ਆਹ ਤਾਂ ਮੈਂ ਲੈਣੀ ਬਾਈ, ਮੈਂ ਲੈਣੀ ਆ ਇਹ।
ਓ ਯਾਰ, ਹੋਰ ਹੈਗੀ ਆ?
ਇਹ ਤਾਂ ਮੇਰੀ ਆ ਬਾਈ, ਲੈ ਲਈ ਤਾਂ ਹੈ ਬਾਈ।
ਹੈ ਜੀ, ਵਾਧੂ ਨਹੀਂ, ਵਾਧੂ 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 ਸਟਾਕ, ਟਰੱਕ ਭਰ ਕੇ ਲਿਆਓ ਜੇ, ਟਰੱਕ
ਹੈ ਜੀ।
ਬਾਈ ਇਹਦਾ ਬਾਈ ਫੋਨ ਕਰੀਏ ਬਾਈ, ਆਪਣੀ ਗੱਲ ਹੋਈ ਇਹਦੇ ਬਾਰੇ।
ਭਰ ਕੇ ਲਿਆਵਾਂਗੇ। ਹਾਂ ਜੀ, ਆ ਪਈਆਂ ਜੀ ਵਾਧੂ ਵਾਧੂ, ਲਿਆ ਵੀ ਮੁੰਡਿਆ।
ਲੜੋ ਨਾ, ਲੜੋ ਨਾ, ਸਟਾਕ ਹੋਰ ਪਈਆਂ ਕੋਲੇ। ਓਏ ਟੋਕਰਾ।
ਬਾਈ ਸਟਾਕ ਹੈਗਾ ਹੋਰ ਦਵਾਈ ਦਾ ਬਾਈ?
ਹਾਂ ਵਾਧੂ ਵਾਧੂ ਜੀ, ਟਰੱਕ ਭੇਜ ਦੇਣੇ
ਠੀਕ ਆ ਬਾਈ।
ਉਹ ਬਾਈ ਤੇਰੀਆਂ ਪਈਆਂ, ਉਹ ਲੈ ਕੇ ਦੋ ਯਾਰ
ਬਾਈ ਜੀ ਪਿਆਰ ਨਾਲ
ਟਰੱਕ ਜੇ ਟਰੱਕ ਭੇਜ ਦੇਣਾ ਜੀ, ਟਰੱਕ ਭੇਜ ਦਾਂਗੇ ਜੀ, ਭੇਜਾਂਗੇ।
ਕਸਟਮਰ ਆਉਂਦੇ, ਬਹੁਤ ਮੰਗ ਕਰੀ ਹੈ, ਡਿਮਾਂਡ ਹੀ ਬਹੁਤ ਹੈ ਇਹਦੀ।
ਆਉਂਦੀ ਆਓ।
ਤੇ ਆਹ ਵੀਰੇ ਇਹਦੇ ਬਾਰੇ ਸਮਝਾਓ ਮੈਨੂੰ ਥੋੜਾ ਜਿਹਾ।
ਬਾਈ ਆਏ ਆਪਣੇ ਕਿਤੇ ਜਿਹੜੀ ਚੀਜ਼ ਬਾਈ ਆਪਣੇ ਖਰੀਦ ਰਹੇ ਤਾਂ ਲੈ ਲਈ ਹਨਾ,
ਆਹ
ਇੱਕ ਹੋਰ
ਇਹਦਾ ਮੋਢੇ 'ਚ ਪਾ ਲੈ ਕੇ ਹੋਰ ਲੈ ਜੇ ਹਨਾ,
ਇੱਕ ਆਹ ਦੇਖੋ ਜੀ ਆਫਰ
ਦੇਖੋ ਬੱਲੇ
ਅੱਛਾ
ਇਹਦਾ ਮੋਢੇ 'ਚ ਰੱਖੋ ਸਾਰਾ ਤਾਂ।
ਇੱਕ ਆ ਰਿਹਾ, ਇੱਕ ਹੋਰ। ਓਏ ਦੇ ਬਾਈ, ਓਏ
ਦੇ,
ਓਕੇ।
ਇੱਕ ਆਹ ਆਫਰ ਆ,
ਬਾਈ ਟਰੈਜੀ ਦੇ ਇੱਧਰ।
ਆਹ ਚੂੜੀਆਂ ਨੇ ਵਿੱਚ ਖੁੱਲੇ ਜਾਂਦਾ ਇਹ ਵੀ।
ਇੱਕ ਆਹ ਆਫਰ ਆ ਜੀ। ਚਾਰ ਕੱਪ ਨਹੀਂ ਹੋਏ
ਭਈਆ, ਗਲਾਸ ਜੇ ਹੋਰ ਮਿਲ ਜਾਣਗੇ ਦੋ ਤਿੰਨ ਹੀ ਨੇ।
ਇਹ ਸਾਰੇ ਅੱਡ ਅੱਡ ਹੋ ਜਾਂਦੇ ਨੇ ਇਹ ਵੀ।
ਹੈ ਨਾ, ਵਾਧੂ ਨੇ ਜੀ।
ਆਹ ਵੀ ਚੀਜ਼ ਵਧੀਆ ਨਾ, ਖੁੰਝੇ ਦੇ ਗੁਲਦਸਤੇ ਧਰਨ ਨੂੰ ਤਾਂ ਕੁਛ
ਹਾਂ, ਵਧੀਆ ਚੀਜ਼ ਆਈ ਕਾਰਨਰ ਨਾ ਵੀ।
ਇਹ ਦੇਖੋ ਜੀ,
ਧਰਨਾ।
ਮੈਨੂੰ
ਇੱਥੇ ਤਾਂ ਜੀ।
ਆਹ ਮੈਂ ਲੈ ਲਈ, ਤੁਸੀਂ ਪੈਸੇ ਦੇ ਦਿਓ ਬਾਈਆਂ ਨੂੰ ਜੀ।
ਦਸ ਬਾਰਾਂ
ਫਰਨੀਚਰ ਹਾਊਸ ਤੇ ਆਓ,
ਅੱਛਾ, ਮੈਂ ਮੈਂ
ਇਹ ਤਾਂ
ਮਹਿੰਗਾ ਲੱਗਿਆ ਹੋਇਆ ਮਿੱਤਰੋ।
ਦੇ ਪੈਸੇ।
ਨਾ ਨਾ ਆਹ ਵੀ ਰੱਖ, ਦੋ ਤਿੰਨ ਚੀਜ਼ਾਂ ਲੈ ਲੈਣੀਆਂ ਹੁਣ ਆਪਾਂ ਨੇ।
ਆਹ ਦੇਖੋ ਜੀ,
ਓਏ
ਪਿੰਡਾਂ ਚੋਂ
ਅੱਛਾ ਤਾਂ ਲੈ ਲਈ।
ਆਹ ਸੈੱਟ ਆ ਜੀ ਪੂਰਾ।
ਹਾਂ ਜੀ
ਹਾਂ,
ਉਹ ਦੋ
ਇਹ ਚਾਰ ਕੱਪਾਂ ਨਾਲ ਇੱਕ ਟਰੇ ਬਾਰਾਂ ਸੌ ਰੁਪਏ ਚ ਜੀ, ਲੱਕੜ ਦੀ ਟਾਹਲੀ ਦੀ ਬਣੀ ਜੀ।
ਲੁੱਟ ਲਓ ਮੇਲਾ।
ਲਓ ਜੀ।
ਬਾਈ ਜੀ, ਆਹ ਸਮਾਨ ਸਾਡਾ ਨੋਟ ਕਰੋ ਤੇ ਪੈਸੇ
ਹਾਂ ਜੀ,
ਇੱਕ ਤਾਂ ਬਾਈ ਆਹ ਲੈ ਲਈ
ਲੈ ਲਓ ਬਾਈ।
ਲੈ ਵੀ
ਆਪਾਂ ਨੇ।
ਆਨਲਾਈਨ ਆਨਲਾਈਨ ਕਰ ਦੇ ਬਾਈ।
ਨੋਟ ਕਰ ਮੁੰਡਿਆ ਸਮਾਨ। ਹਾਂ, ਆਨਲਾਈਨ ਕਰ ਦੋ ਜੀ।
ਲੈ ਮੇਲਾ ਬਈ, ਮੁੰਡਿਆਂ ਨੇ ਮੇਲਾ
ਇੱਕ ਖੜ ਜਾ, ਇੱਕ ਬਾਈ ਆਹ ਕਰ ਦੋ, ਇੱਕ ਆਹ ਟੋਕਰੀ
ਸਰ ਤੁਸੀਂ ਚੱਕੋ ਇੱਕ ਬਾਈ।
ਸਟਾਕ ਬਹੁਤ ਆ ਜੀ।
ਕਰ ਦੋ, ਆਹ ਦੋ ਤਿੰਨ ਚੀਜ਼ਾਂ ਲੈ ਲਈਏ ਫਿਰ।
ਚੱਕੋ ਜੀ, ਚੱਕੋ ਚੱਕੋ ਚੱਕੋ, ਲੁੱਟ ਲਓ ਮੇਲਾ।
ਆ ਵੀ ਲੈ ਲਓ ਜੀ।
ਇੱਕ ਬਾਈ ਟਰੈਕਟਰ ਲਿਆ ਦਿਓ ਸਾਨੂੰ।
ਹਾਂ ਟਰੈਕਟਰ ਲਿਆਓ ਜੀ, ਟਰੈਕਟਰ ਕਿੱਥੇ ਆ?
ਬਾਈ ਕੋ ਜਿਹੜਾ ਪੌੜ ਜੇ ਮਤਲਬ ਕਿਵੇਂ ਆ ਸਿਸਟਮ ਇਹਦਾ ਦੱਸੋ ਮਾੜਾ ਜਿਹਾ।
ਆ ਲਓ ਜੀ, ਧਰੋ ਗੱਡੀ 'ਚ ਕਰਾਂ।
ਆ ਵੀ ਲੈ ਲਿਆ ਜੀ, ਇੱਕ ਆਹ ਲੈ ਲਿਆ ਜੀ।
ਠੀਕ ਆ ਜੀ।
ਬੇ ਸਾਰਾ ਸਮਾਨ ਲੈ ਜਾ।
ਬਾਈ ਇਹਦਾ ਕੋਈ ਨਹੀਂ ਯਾਰ, ਕੋਈ ਬਣੇ
ਆ ਜੀ, ਧਰੋ ਗੱਡੀ 'ਚ।
ਆ ਲੈ ਬਾਈ, ਆ ਲੈ ਤੂੰ।
ਬਾਈ ਆ ਮੈਂ ਆਨਲਾਈਨ ਕਰਤੇ ਤੁਹਾਨੂੰ ਪੈਸੇ, ਤੇ ਚੈੱਕ ਕਰ ਲਓ।
ਠੀਕ ਆ ਜੀ, ਠੀਕ ਆ ਜੀ।
ਆ ਮੈਂ ਲੈ ਚੱਲਿਆ।
ਬਾਈ ਕਿੰਨੇ ਦਾ ਇਹ
ਇਹ ਤਾਂ ਮੇਰਾ
ਇਹ ਹੈਗਾ ਜੀ ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਦਾ ਜੀ।
ਹੈ? ਆ ਵੱਡਾ ਗੱਲ ਕਰ ਗਿਆ ਬਾਈ,
ਹਾਂ
ਬਾਈ, ਵੱਡਾ ਲੈ ਲਓ ਜੀ।
ਠੀਕ ਹੈ।
ਫੇਰ ਤੰਨ ਕਹੀਂ
ਆਹ ਗੱਡੀ ਚਾਬੀ ਖੋਲ, ਹਾਂ
ਇਹ ਹੈਗਾ ਜੀ ਤਿੰਨ ਹਜ਼ਾਰ ਰੁਪਏ ਦਾ।
ਪੈਂਹਠ ਸੌ ਦੇ ਤੂੰ ਯਾਰ ਮੇਰੀ ਗੱਲ ਸੁਣ, ਪਹਿਲਾਂ ਉਹ ਵੀਡੀਓ ਬਣਾਈ ਤੂੰ ਪੈਂਹਠ ਸੌ ਕਹੀਂ,
ਹਾਂ
ਆਹ ਖੋਲੋ ਗੱਡੀ।
ਪੈਂਹਠ ਸੌ ਦੇ।
ਠੀਕ ਹੈ,
ਆ ਲੈ ਉਧਰ।
ਭਈਆ
ਚੱਲ ਲੈ ਰਾਜੂ। ਆਹ ਦੇਖੋ ਜੀ, ਇਹ ਹੈਗਾ ਜੀ ਪੈਂਹਠ ਸੌ ਦਾ।
ਬਾਈ ਆਹ ਕਿੰਨੇ ਦਾ? ਬਾਈ ਇਹ ਤਾਂ ਬੜਾ ਮਹਿੰਗਾ ਯਾਰ, ਇੰਨਾ ਮਹਿੰਗਾ ਥੋੜੀ ਹੁੰਦਾ ਯਾਰ।
ਉਹ ਗੱਲ ਤਾਂ ਗੱਲ ਤਾਂ ਸੁਣ ਲਓ ਜੀ, ਇਹ ਤਿੰਨ ਨੇ ਜੀ ਪੈਂਹਠ ਸੌ ਦੇ।
ਹਾਂ ਬਾਈ, ਅੱਛਾ ਤੈਨੂੰ ਦਿਖਾਓ ਜੀ ਕਿਹੜੇ ਕਿਹੜੇ ਨੇ, ਦਿਖਾਓ ਜੀ।
ਆਹ ਪਏ ਨੇ ਜੀ,
ਆਹ ਲੈ ਲਓ, ਆਹ ਲੈ ਲਓ ਜੀ। ਤੇ ਬਾਈ ਬਾਈ ਡਿਜ਼ਾਈਨ, ਬਾਈ ਡਿਜ਼ਾਈਨ ਕਰਤਾ ਬਾਈ।
ਸਟਾਕ ਹੋਰ ਪਿਆ ਜੀ ਸਰ?
ਆਹ ਪਿਆ ਜੀ, ਆਹ ਪਿਆ।
ਹਾਂ ਬਾਈ, ਡਿਜ਼ਾਈਨ ਦੇ
ਆ ਲੈ ਬਾਈ, ਆ
ਆਹ ਸਾਰਾ ਇੱਕ ਨਾਲ ਦਾ ਜੀ, ਆਹ ਇੱਕ ਨਾਲ ਦਾ, ਇੱਕ ਆਹ ਲਿਆ ਜੀ।
ਤਿੰਨ ਪੀਸ ਕਿਆ ਬਾਈ? ਬਾਈ ਯਾਰ ਦੋ ਯਾਰ ਤੁਸੀਂ।
ਆ ਲਓ ਜੀ, ਤੰਨੀ ਨੇ।
ਹਾਂ ਬਾਈ,
ਆ ਪੈਸੇ ਜੋੜਨ ਵਾਲੀ।
ਉਹ ਆਹ ਗੱਲਾ ਬਹੁਤ ਵਧੀਆ ਯਾਰ, ਪੈਸੇ
ਬਣ ਗਿਆ ਨਾ
ਇਹ ਹੀ ਮਾਲ ਹੋਰ
ਜੋੜਨ ਵਾਲਾ ਕਾਢੀ ਮਾਰੀ ਚੱਲੋ।
ਸਟਾਕ ਵਾਧੂ ਵਾਧੂ ਜੀ, ਟਰੱਕ ਭਰਿਆ ਪਿਆ ਜੀ,
ਆਹ ਤਾਂ ਦੋ ਦੇ ਹੀ ਦੇ
ਹੈ ਬਾਈ, ਤਿੰਨ ਲੈ ਲੈ ਬਾਈ ਓਏ।
ਟਰੱਕ ਭਰਿਆ ਪਿਆ ਆਪਣੇ ਕੋਲ ਇੱਧਰ।
ਮੇਲਾ ਪਿੰਡ ਬਾਬੜੇ ਪਾਈ ਕੇ
ਠੀਕ ਹੈ ਜੀ।
ਬਾਈ। ਲਾ
ਬਾਈ ਪੈਕ ਕਰ ਦੋ, ਪੈਕ ਕਰ ਦੋ, ਪੈਕ ਕਰ ਦੋ, ਪੈਕ ਪੈਕ ਕਰ ਦੋ, ਪੈਕ ਬਾਈ।
ਪੈਕ ਕਰੋ ਬਈ ਓਏ, ਕਰ ਦੋ ਪੈਕ ਕਰਾਂ।
ਅੱਲਾ ਪੈ ਗਿਆ, ਅੱਲਾ ਲੈ ਕੇ ਚੱਕ ਕੇ ਲੋਕ।
ਓਏ ਇੱਕ ਬੰਦੂਕ ਹੋਰ,
ਆਹ ਨੇ ਤਿੰਨ ਬਾਈ।
ਓਏ
ਇੱਕ ਬੰਦੂਕ ਹੋਰ ਦੇ।
ਦੇ ਦਾਂਗੇ, ਦੇ ਦਾਂਗੇ।
ਇੱਕ ਬੰਦੂਕ ਮੈਂ ਲੈ ਲਈ।
ਲੈ ਗਏ ਲੈ ਗਏ ਲੈ ਗਏ ਲੈ ਗਿਆ ਤੋਂ ਲੈ ਗਿਆ, ਰਹਿ ਗਿਆ ਰਹਿ ਗਿਆ।
ਬਾਈ, ਬੱਚੇ ਆ ਗਏ, ਬੱਚੇ ਜੁੜ ਗਏ ਨਾਲ, ਬੱਚਿਆਂ ਨੂੰ ਟੈਕਸੀ ਬੰਦੇ ਨੇ ਆਪਣੇ।
ਰੌਲਾ ਸੁਣ ਕੇ
ਉਹ ਬੱਚਿਆਂ ਨੂੰ ਬੰਦੂਕਾਂ ਤੋਂ ਦੂਰ ਰੱਖੋ।
ਅੱਛਾ
ਹਾਂ
ਭਰਾ ਮੇਲਾ ਲੁੱਟ ਲਿਆ ਸੰਗਤ ਹੋਰਾਂ ਵੀ।
ਲੈ ਲਓ ਬਾਈ ਸਮਾਨ, ਮਾਰ ਪਾ ਗੱਡੀ ਧਰੋ ਤੇ ਅਸੀਂ ਜਾਈਏ।
ਇਹਦਾ ਮੁੱਲ ਇਹਦਾ ਵਿਕ ਗਈ।
ਹਾਂ ਬਾਈ, ਇੱਕ ਆਹ ਇੱਕ ਆਹ ਹੋ ਗਈ ਆਪਣੀ,
ਪੈਸੇ ਤਾਂ ਦੇ ਦਿਓ। ਮੈਂ ਆਨਲਾਈਨ ਬਾਈ, ਆਨਲਾਈਨ ਕਰਾਂਗੇ
ਹਾਂ, ਮੈਂ ਨੋਟ ਕਰ ਲਿਆ ਸਾਰਾ ਜੀ।
ਆ ਇੱਕ ਸੈੱਟ ਆ ਇਹਨਾਂ ਦਾ, ਇੱਕ ਸੈੱਟ ਆ,
ਇੱਕ ਆਹ ਹੋ ਗਈ, ਇੱਕ ਆਹ ਹੋ ਗਿਆ।
ਬਿੱਲ ਬਣਾ ਦਿਓ। ਹਾਂ ਜੀ, ਠੀਕ ਹੈ ਜੀ।
ਇੱਕ ਆ ਸੈੱਟ ਆ, ਇੱਧਰ ਕਰੋ ਜੀ ਕੈਮਰਾ।
ਆਹ ਆਨਲਾਈਨ
ਮੇਲਾ ਲੁੱਟ ਲਈ।
ਗੂਗਲ ਪੇ ਕਰ ਦੋ।
ਇੱਕ ਸੈੱਟ ਆ ਜੀ ਇਹਨਾਂ ਦਾ।
ਠੀਕ ਹੈ ਜੀ।
ਹਾਂ ਜੀ, ਹਾਂ ਜੀ। ਹੋਰ ਇਹਨਾਂ ਦਾ ਟਰੇ ਦਾ ਸੈੱਟ ਆ ਜੀ।
ਗੱਡੀ ਧਰਦੀ ਦੀ ਵੀਡੀਓ।
ਆਹ ਤੇ ਉਹ ਪਿਆ ਜੀ ਚਾਰ ਗਲਾਸ।
ਲਓ
ਆਹ ਪੇਮੈਂਟ ਹੋ ਗਈ ਤੁਹਾਡੀ ਜੀ,
ਠੀਕ ਹੈ ਜੀ, ਠੀਕ
ਜੀ ਭਰਾਵਾਂ ਨੇ ਲੁੱਟ ਲਿਆ ਮੇਲਾ ਹੁਣ
ਪੇਮੈਂਟ ਹੋ ਗਈ ਤੁਹਾਡੀ ਸਾਰੀ।
ਹੈ ਜੀ।
ਦੁਬਾਰਾ ਦੇਖ ਲਓ ਜੀ, ਕਦੇ ਗਲਤ ਨਾ ਹੋਵੇ।
ਇੱਧਰ ਮੜਾ ਇੱਧਰ ਕਰਦੇ ਬਾਈ।
ਪੇਮੈਂਟ ਲੈ ਬਈ।
ਆਹ ਟਾਕੀ ਖੋਲੀ ਗੱਡੀ ਦੀ ਆਪਣੀ।
ਕਰੀ ਤੂੰ ਵਾਲਾ ਖਿੱਚਦਾ।
ਆ ਆ ਖੁੰਡੀ ਤੇ ਛੋਟੇ ਬੱਚੇ ਵੀ ਯੂਜ਼ ਕਰ ਸਕਦੇ ਨੇ ਭੰਗੜੇ ਭੰਗੜੇ ਵਾਸਤੇ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਜੀ।
ਆਹ ਫੜਾ ਦਿਓ ਬਾਈ ਜੀ ਬੰਦੂਕ।
ਇਹਨੂੰ ਜੇਬ 'ਚ ਵੀ ਪਾ ਕੇ ਰੱਖ ਸਕਦੇ ਹੋ ਜੀ।
ਕਿੰਨਾ ਮੈਂ ਬਾਈ? ਤੇਈ ਹਜ਼ਾਰ ਦੀ, ਤੇਰਾਂ ਹਜ਼ਾਰ। ਠੀਕ ਹੈ ਬਾਈ, ਠੀਕ ਹੈ, ਓਕੇ।
ਉਹ ਇੱਥੇ ਟੰਗ ਕੇ ਰੱਖਿਆ ਨਾ।
ਹਾਂ ਬਾਈ, ਸਮਾਨ ਦੇਖ ਲਓ ਬਾਈ।
ਇੱਕ ਆਪਣੀ ਰਾਫਲ ਸੀ ਫੜਾਈ ਬਾਈ।
ਹਾਂ ਜੀ, ਹਾਂ, ਰਾਫਲ ਦਿਓ ਜੀ।
ਰਾਵਲ ਹੋਏ ਆਪਣੀ ਰਾਵਲ ਯਾਰ
ਉਧਰ ਪਈ ਜੀ ਮੁੰਡੇ ਕੋਲੇ।
ਬਾਈ, ਵੱਡੀ ਸੀ ਯਾਰ ਗੱਲਾਂ ਬਾਈ,
ਉਹ ਵੱ- ਵੱਡੀ ਸੀ, ਵੱਡੀ ਵੱਡੀ ਰਾਫਲ
ਆਓ ਪਿਆ ਜੀ, ਉਹ ਪਿਆ।
ਗਲਤ ਕੰਮ ਨਾ ਕਰੋ ਬਾਈ, ਸਹੀ ਗੱਲ ਲਓ ਬਾਈ।
ਫੜਾਓ।
ਵੱਡੀ ਲਾ, ਵੱਡੀ ਵੱਡੀ।
ਆਏ ਹੁਣ ਤੁਸੀਂ ਚੀਜ਼ਾਂ ਬਦਲੀਆਂ, ਤੁਸੀਂ ਯਾਰ ਕਮਾ ਲਓ ਤੁਹਾਡੀ ਬਾਈ ਯਾਰ।
ਆਹ ਰੱਖੋ ਬਾਈ।
ਚਲੋ ਚਲੋ, ਸਮਾਨ ਧਰੋ ਜੀ, ਚਲੋ। ਪੌੜ ਬਾਈ ਸਾਡੇ, ਪੌੜ ਦੇ ਪੌੜ ਬਾਈ।
ਆ ਚੱਕੋ ਜੀ ਗੱਡੀ, ਡਿੱਗੀ ਖੋਲੋ, ਆ ਡਿੱਗੀ ਖੋਲੋ ਜੀ।
ਸਮਾਨ ਫੜਾਓ।
ਆ ਲਓ ਜੀ।
ਆ ਲਓ ਜੀ। ਸਾਡਾ ਬਾਈ ਬਾਈ ਡਿਜ਼ਾਈਨ ਹੋਰ ਸੀ ਯਾਰ, ਯਾਰ ਗਲਤ ਬਾਈ ਗੱਲ ਯਾਰ।
ਆਹੀ ਡਿਜ਼ਾਈਨ ਆ ਬਾਈ, ਤੰਨਾ ਰਿਪਟ ਵਾਲਾ।
ਬਾਈ ਉਹ ਡਿਜ਼ਾਈਨ ਸੀ ਯਾਰ ਬਾਈ ਯਾਰ ਬਾਈ ਉੱਟ ਨਾ ਕਰ ਬਾਈ ਡਿਜ਼ਾਈਨ ਪਸੰਦ ਸੀ ਮੈਂ।
ਆ ਲਿਆ ਵੀ, ਆ ਲਿਆ ਦੇ, ਆ ਲਿਆ ਦੇ, ਕੋਈ ਨਹੀਂ, ਇੱਕੋ ਹੀ ਚੀਜ਼ ਆ, ਕੋਈ ਮਰਜ਼ੀ ਲੈ ਲਓ ਜੀ।
ਨਾ ਨਾ ਬਾਈ, ਡਿਜ਼ਾਈਨ ਮੈਂ ਜਿਹੜੀ ਪਸੰਦ
ਨਾ ਉਹ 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 ਪਾ ਦੇ।
ਇਹ ਮਹਿੰਗੇ ਨੇ ਬਾਈ ਥੋੜੇ ਜਿਹੇ।
ਉਹੀ ਲਵਾਂਗੇ ਬਾਈ।
ਹਾਂ, ਆਹ ਵਾਲਾ ਕੋਈ ਗੱਲ।
ਮੈਂ ਕਿਹਾ ਤੁਸੀਂ ਫਿਰ ਐਂ ਕਰਦੇ ਹੋ ਬਾਈ ਯਾਰ, ਤੁਸੀਂ ਐਂ ਨਾ ਕਰੋ ਨਾ, ਉਤਰੋ ਉਤਰੋ ਜੀ ਗੱਡੀ 'ਚ।
ਓਏ ਤਾਂ ਫੜ ਲਾ। ਉਧਰ ਉਧਰ
ਚੰਗਾ ਬਾਈ, ਓਕੇ ਓਕੇ ਬਾਈ, ਧੰਨਵਾਦ ਤੁਹਾਡਾ ਬਾਈ, ਬਹੁਤ ਵਧੀਆ ਤੁਹਾਡਾ ਵਧੀਆ ਸਮਾਨ ਲੱਗਿਆ ਸਾਨੂੰ।
ਓਕੇ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ ਜੀ, ਗਿਫਟ ਲੈ ਜਾਓ।
ਗਾਹਾਂ ਤੋਂ ਬਾਈ ਤੁਹਾਡੇ ਕੋਲ ਹੀ ਆਇਆ ਕਰਾਂਗੇ।
ਹਾਂ ਜੀ, ਹਾਂ ਜੀ, ਧੰਨ ਧੰਨਵਾਦ ਜੀ ਬਹੁਤ ਬਹੁਤ।
ਆ ਗਿਫਟ ਲਈ ਜੀ ਸਾਡੇ ਵੱਲੋਂ।
ਓਕੇ ਓਕੇ। ਅੱਛਾ, ਗਿਫਟ ਵੀ ਆ ਇੱਕ ਬਾਈ, ਇੱਕ ਬੰਦਾ ਰਹਿ ਗਿਆ, ਇੱਕ ਬੰਦਾ ਰਹਿ ਗਿਆ। ਹਾਂ ਨਾ ਬਾਈ, ਉਹ ਆਹੀ ਆਹੀ ਲਓ ਬਾਈ।
ਇੱਕ ਗਿਫਟ ਹੋਰ ਦਿਓ। ਗਲਾਸ ਹੀ ਦੋ।
ਨਹੀਂ ਤੰਨੇ ਆਏ ਬਈ, ਤੰਨਾਂ ਦਾ ਕੰਮ ਆਏ ਆਏ ਵੀ ਚੱਲੂ ਆਏ। ਠੀਕ ਹੈ ਬਾਈ, ਓਕੇ ਓਕੇ ਬਾਈ, ਬਾਈ ਧੰਨਵਾਦ।
ਓਕੇ,
ਚਲੋ ਜੀ, ਚਲੋ ਬਈ, ਚੱਲੀਏ ਆਪਾਂ ਵੀਰੇ।
ਚਲੋ।
ਤੁਸੀਂ ਕੀ ਲੈ ਲਿਆ ਬਾਈ?